ਪਾਣੀ ਦਾ ਪੱਧਰ ਹੇਠਾਂ ਜਾਣ ਤੋਂ ਔਰ ਪਾਣੀ ਪੋਲੂਟਡ ਹੋਣ ਕਰਕੇ ਕਿਹੜੇ-ਕਿਹੜੇ ਨੁਕਸਾਨ ਕਿਸਾਨਾਂ ਨੂੰ ਝੱਲਣੇ ਪੈਂਦੇ? ਖਾਸ ਤੌਰ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ ਮਾਝਾ, ਮਾਲਵਾ, ਦੁਆਬਾ ਤਿੰਨੇ ਏਰੀਏ ਦੇ ਵਿੱਚ ਜ਼ਿਆਦਾਤਰ ਪਾਣੀ ਜਿਹੜਾ ਹੁਣ ਪੱਧਰ ਹੇਠਾਂ ਜਾਣ ਲੱਗ ਗਿਆ। ਦੂਸਰੇ ਪਾਸੇ ਫੈਕਟਰੀਆਂ ਕਾਰਨ ਵੀ ਜਿਹੜਾ ਪਾਣੀ ਪੋਲੂਟਡ ਹੋਣ ਲੱਗ ਗਿਆ। ਪਿਛਲੇ ਲੰਮੇ ਸਮੇਂ ਤੋਂ ਜੀਰੇ ਦੇ ਵਿੱਚ ਧਰਨਾ ਲੱਗਿਆ ਹੋਇਆ ਸ਼ਰਾਬ ਫੈਕਟਰੀ ਨੂੰ ਲੈ ਕੇ। ਲਗਭਗ ਪੰਜਾਹ ਤੋਂ ਸੱਠ ਪਿੰਡਾਂ ਦਾ ਜਿਹੜਾ ਪਾਣੀ ਹੈ ਉਹ ਗੰਦਲਾ ਹੋਣ ਕਰਕੇ ਕੈਂਸਰ ਔਰ ਚਮੜੀ ਦੀਆਂ ਗੰਭੀਰ ਬਿਮਾਰੀਆਂ ਦਾ ਜਿਹੜਾ ਪਿੰਡ ਹੈ ਸ਼ਿਕਾਰ ਹੋਣ ਲੱਗਾ। ਤਾਂ ਸਾਡੇ ਨਾਲ ਦਵਿੰਦਰ ਸਿੰਘ ਸੇਖੋਂ ਨੇ, ਕਿਹੜੇ ਇੰਪੈਕਟ ਪੈਂਦੇ ਔਰ ਕਿਸ ਤਰੀਕੇ ਦੇ ਨਾਲ ਇਸ ਨੂੰ ਰੋਕਿਆ ਜਾ ਸਕਦਾ ਹੈ ਔਰ ਕਿਹੜੇ ਉਪਰਾਲੇ ਮਿਸਲ ਸਤਲੁਜ ਕਰ ਰਹੀ ਹੈ, ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਕਾਰਨ ਕੀ ਰਹੇ ਨੇ ਖਾਸ ਤੌਰ ਦੇ ਉੱਪਰ, ਹੁਣ ਅਗਲਾ ਉਪਰਾਲੇ ਕੀ ਨੇ ਮਿਸਲ ਸਤਲੁਜ ਵੱਲੋਂ?
ਦੇਖੋ, ਜਿਹੜਾ ਤਾਂ ਪੰਜਾਬ ਦਾ ਪਾਣੀ ਦਾ ਡੂੰਘੇ ਜਾਣ ਦਾ ਮੁੱਖ ਕਾਰਨ ਆ, ਉਹਦੇ ਵਿੱਚ ਇਹ ਆ ਵੀ ਪੰਜਾਬ ਕੋਲੇ ਜਿਹੜਾ ਦਰਿਆਈ ਪਾਣੀ ਆ ਰਿਹਾ ਸੀ, ਜਿਹੜਾ ਕੁਦਰਤ ਵੱਲੋਂ ਆ ਰਿਹਾ ਸੀਗਾ, ਉਹ ਤਿੰਨਾਂ ਦਰਿਆਵਾਂ ਦਾ ਛੱਬੀ ਪੁਆਇੰਟ ਕੁਛ ਚਾਰ ਮਿਲੀਅਨ ਏਕੜ ਫੁੱਟ ਸੀਗਾ। ਹੁਣ ਉਹ ਕੁਦਰਤੀ ਵਹਾਅ ਕਰਕੇ ਹੀ ਪੰਜਾਬ ਦਾ ਪਾਣੀ ਉੱਪਰ ਸੀਗਾ। ਉਹ ਪੰਜਾਬ ਜਦੋਂ ਕਿਤੇ ਹੜ੍ਹ ਆਉਂਦੇ ਸੀ ਤਾਂ ਉਹ ਪਾਣੀ ਫੈਲ ਕੇ ਬਹੁਤ ਵੱਡੇ ਏਰੀਏ 'ਚ ਫੈ ਚਲਾ ਜਾਂਦਾ ਸੀ, ਜਿਵੇਂ ਸਤਲੁਜ ਫੈਲਦਾ ਸੀਗਾ ਪਾਸੇ। ਉਹ ਹੌਲੀ ਹੌਲੀ ਕੀ ਹੋਇਆ, ਪਾਣੀ ਇਹਨਾਂ ਨੇ ਬੰਨ੍ਹ ਕੇ ਸੰਤਾਲੀ ਤੋਂ ਬਾਅਦ ਖਾਸ ਕਰਕੇ ਜਿਹੜਾ ਪੰਜਾਬ ਦਾ ਪਾਣੀ ਆ ਉਹ ਪੰਜਾਬ ਤੋਂ ਬਾਹਰ ਦੇਤਾ। ਰਾਜਸਥਾਨ ਨੂੰ ਤੁਸੀਂ ਦੇਖੋ ਵੀ ਛੱਬੀ ਦੇ ਵਿੱਚੋਂ ਗਿਆਰਾਂ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਪਾਣੀ ਰਾਜਸਥਾਨ ਨੂੰ ਜਾ ਰਿਹਾ। ਕੱਲੀ ਇੱਕੋ ਨਹਿਰ ਜਿਹੜੀ ਰਾਜਸਥਾਨ ਫੀਡਰ ਹਰੀ ਹਰੀਕਿਆਂ ਤੋਂ ਨਿਕਲਦੀ ਆ, ਉਹ ਅੱਠ ਮਿਲੀਅਨ ਏਕੜ ਫੁੱਟ ਪਾਣੀ ਲਿਜਾ ਰਹੀ ਹੈ, ਜਦ ਕਿ ਸਾਡਾ ਜਿਹੜਾ ਵੱਡਾ ਦਰਿਆ ਸਤਲੁਜ, ਉਹਦਾ ਪਾਣੀ ਬਾਰਾਂ ਮਿਲੀਅਨ ਏਕੜ ਫੁੱਟ ਗਿਣਿਆ ਗਿਆ। ਸੋ ਜਿਹੜਾ ਮੁੱਢਲਾ ਕਾਰਨ ਆ ਪੰਜਾਬ ਦਾ ਪਾਣੀ ਡੂੰਘੇ ਜਾਣ ਦਾ, ਉਹ ਇਹ ਆ ਵੀ ਪੰਜਾਬ ਚੋਂ ਪਾਣੀ ਬਾਹਰ ਜਾ ਰਿਹਾ। ਅਤੇ ਪੰਜਾਬ ਦੀਆਂ ਦੂਜੀ ਗੱਲ ਇਹ ਆ ਵੀ ਲੋੜਾਂ ਜਿਹੜੀਆਂ ਪਾਣੀ ਦੀਆਂ, ਕਿਉਂਕਿ ਸਮੇਂ ਦੇ ਨਾਲ ਆਬਾਦੀ ਵਧੀ ਆ, ਆਬਾਦੀ ਦੇ ਨਾਲ ਖੇਤੀ ਦਾ ਕ੍ਰੋਪਿੰਗ ਪੈਟਰਨ ਬਦਲ ਗਿਆ। ਕਿਸੇ ਵੇਲੇ ਜਿਹੜਾ ਪਾਣੀ ਅੰਗਰੇਜ਼ ਵੇਲੇ ਹੁੰਦਾ ਸੀ, ਜਦੋਂ ਉਹਨਾਂ ਨੇ ਨਹਿਰਾਂ ਕੱਢੀਆਂ, ਉਹ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਦਾ ਅਲਾਉਂਸ ਸੀਗਾ ਪਰ ਹਜ਼ਾਰ ਕਿੱਲੇ 'ਤੇ। ਹੁਣ ਉਹ ਤਿੰਨ ਪੁਆਇੰਟ ਪੰਜ ਦਾ ਹੀ ਅਲਾਉਂਸ ਜਿਹੜਾ ਹੁਣ ਤਾਈਂ ਚੱਲ ਰਿਹਾ। ਦੁਆਬੇ 'ਚੋਂ ਇੱਕ ਪੁਆਇੰਟ ਨੌਂ ਸੀ, ਉਦੋਂ ਵੀ ਘੱਟ ਸੀ, ਉਹਨਾਂ ਨੇ ਗਿਣਿਆ ਹੋਣਾ ਵੀ ਬਾਰਿਸ਼ ਹੁੰਦੀ ਆ। ਉਦੋਂ ਕੀ ਸੀ, ਪਹਿਲੀ ਗੱਲ ਤਾਂ ਜੇ ਮੰਨ ਲਓ ਹਜ਼ਾਰ ਕਿੱਲੇ ਨੂੰ ਯੂਨਿਟ ਮੰਨ ਲਓ, ਤਾਂ ਉਹਦੇ 'ਚ ਬਹੁਤ ਸਾਰੀ ਬਰਾਨੀ ਜ਼ਮੀਨ ਆ ਜਾਂਦੀ ਸੀ, ਕੁਛ ਬੰਜਰ ਵੀ ਆ ਜਾਂਦੀ, ਕੁਛ ਮੈਰੇ ਆ ਜਾਂਦੇ, ਤਾਂ ਉਹ ਥੋੜ੍ਹੇ ਏਰੀਆ ਨੂੰ ਪਾਣੀ ਚਾਹੀਦਾ ਹੁੰਦਾ ਸੀ, ਉਦੋਂ ਤਿੰਨ ਪੁਆਇੰਟ ਜ਼ੀਰੋ ਪੰਜ ਨਾਲ ਪੂਰਾ ਹੋ ਜਾਂਦਾ। ਹੁਣ ਸਾਰੀ ਜ਼ਮੀਨ 'ਤੇ ਖੇਤੀ ਹੋਣ ਲੱਗ ਗਈ ਆ, ਦੋ ਫਸਲਾਂ ਹੋਣ ਲੱਗ ਗਈਆਂ, ਦੋ ਤੋਂ ਹੁਣ ਬਹੁਤ ਏਰੀਆ ਤੀਜੀ ਫਸਲ 'ਤੇ ਚਲਾ ਗਿਆ। ਤੁਸੀਂ ਜੇ ਮਾਝੇ 'ਚ ਦੀ ਵੀ ਆਪਾਂ ਗੱਲ ਕਰੀਏ, ਤੁਸੀਂ ਦੇਖੋ ਮਟਰ ਦੀ ਖੇਤੀ ਹੁੰਦੀ, ਆਲੂ ਦੀ ਹੁੰਦੀ, ਉਹ ਤੋਂ ਬਾਅਦ ਉਹਦੇ ਮਗਰ ਉਹ ਮੱਕੀ ਜਾਂ ਹੋਰ ਫਸਲ ਬੀਜਦੇ ਆ, ਉਹ ਤੋਂ ਬਾਅਦ ਫਿਰ ਇੱਕ ਬਾਸਮਤੀ ਬੀਜ ਲੈਂਦੇ ਆ ਜਾਂ ਸ਼ੋਰਟ ਡਿਊਰੇਸ਼ਨ ਝੋਨਾ ਬੀਜ ਲੈਂਦੇ ਆ। ਸੋ ਇੱਕ ਉਹਦੇ ਨਾਲ ਡਿਮਾਂਡ ਵੱਧ ਗਈ ਆ। ਦੂਜਾ ਅਰਬਨਾਈਜੇਸ਼ਨ ਬਹੁਤ ਹੋ ਗਈ ਹੈ, ਸ਼ਹਿਰ ਬਹੁਤ ਵੱਡੇ ਹੋ ਗਏ ਆ, ਅਤੇ ਸ਼ਹਿਰਾਂ ਦਾ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਸ਼ਹਿਰਾਂ ਪਿੰਡਾਂ ਦਾ ਘੱਟੋ ਘੱਟ ਬਾਈ ਲੱਖ ਸਮਰਸੀਬਲ ਲੱਗੇ ਆ ਘਰਾਂ 'ਚ। ਇਹ ਤੋਂ ਇਲਾਵਾ ਜਿਹੜੀ ਵਾਟਰ ਸਪਲਾਈ ਸਰਕਾਰ ਕਰ ਰਹੀ ਆ, ਆਪਣੇ ਟੈਂਕੀ ਆ ਵੱਡੇ, ਜਿਹੜਾ ਵਾਟਰ ਸਪਲਾਈ ਸਿਸਟਮ ਆ, ਉਹ ਵੀ ਸਾਰਾ ਜ਼ਮੀਨ 'ਚੋਂ, ਨਹਿਰੀ ਪਾਣੀ ਤੋਂ ਨਹੀਂਗਾ। ਪਹਿਲਾਂ ਉਹ ਨਹਿਰੀ ਪਾਣੀ ਤੋਂ ਕੁਛ ਹੱਦ ਤਾਈਂ ਹੁੰਦਾ ਸੀਗਾ। ਤੇ ਇਕੱਲੇ ਸ਼ਹਿਰ ਦੀ, ਜੇ ਲੁਧਿਆਣੇ ਦੀ ਆਪਾਂ ਡਿਮਾਂਡ ਦੇਖੀਏ ਵੀ ਉਹਨੂੰ ਪਾਣੀ ਕਿੰਨਾ ਚਾਹੀਦਾ, ਤਾਂ ਲੁਧਿਆਣੇ ਸ਼ਹਿਰ ਨੂੰ ਹੀ ਤਕਰੀਬਨ ਤਕਰੀਬਨ ਹਜ਼ਾਰ ਗਿਆਰਾਂ ਸੌ ਕਿਊਸਿਕ ਪਾਣੀ ਚਾਹੀਦਾ ਪੀਣ ਨੂੰ, ਉਹ ਪੀਣ ਵਾਸਤੇ ਜਿਹੜੀ ਉਹਦੀ ਡੇਲੀ ਵਰਤੋਂ ਆ ਸ਼ਹਿਰ ਦੀ, ਫੈਕਟਰੀਜ਼ ਦੀ, ਪੀਣ ਦੀ ਤੇ ਜਿਹੜਾ ਆਪਣਾ ਰੈਜ਼ੀਡੈਂਸ਼ੀਅਲ ਏਰੀਆ ਦੀ। ਸੋ ਪਾਣੀ ਦੀ ਵਰਤੋਂ ਵੱਧ ਗਈ ਆ। ਪਾਣੀ ਪੰਜਾਬ ਦਾ ਜਿਹੜਾ ਹੈਗਾ ਉਹ ਸਾਰਾ ਇਹ ਇਹ ਜਾ ਰਿਹਾ, ਸਾਢੇ ਸੱਤ ਮਿਲੀਅਨ ਏਕੜ ਫੁੱਟ ਹਰਿਆਣਾ ਲਿਜਾ ਰਿਹਾ, ਪੰਜਾਬ ਕੋਲ ਸਾਢੇ ਨੌ ਮਿਲੀਅਨ ਏਕੜ ਫੁੱਟ ਬਚਦਾ। ਉਹ ਪਾਣੀ ਦੇ ਨਾਲ ਪੰਜਾਬ ਦੀ ਕਦੇ ਵੀ ਪੂਰੀ ਨਹੀਂ ਪੈ ਸਕਦੀ। ਉਹ ਪਾਣੀ ਜਿਹੜਾ ਡਿਪਲੀਟ ਹੋ ਰਿਹਾ, ਰੋਕਿਆ ਨਹੀਂ ਜਾ ਸਕਦਾ। ਸੋ ਅਸੀਂ ਉਹ ਉਸੇ ਗੱਲ ਤੇ ਅੱਜ ਮੰਗ ਰੱਖੀ ਵੀ ਪੰਜਾਬ ਨੂੰ ਪੰਜਾਬ ਦਾ ਪਾਣੀ ਦਿੱਤਾ ਜਾਵੇ।
ਕਿਉਂਕਿ ਸੇਖੋਂ ਸਾਹਿਬ, ਲਗਾਤਾਰ ਮੁੱਖ ਮੰਤਰੀ ਵੀ ਕਹਿੰਦੇ ਆ ਵੀ ਪਾਣੀ ਦਾ ਜਿਹੜਾ ਪਿਛਲੇ ਸਮੇਂ ਦੌਰਾਨ ਪਾਣੀ ਘਟਿਆ ਸੀ ਉਹ ਪੂਰਾ ਕਰ ਦਿੱਤਾ ਗਿਆ, ਪਾਣੀ ਟੇਲਾਂ ਤੱਕ ਪਹੁੰਚਾ ਦਿੱਤਾ। ਹਾਲਾਂਕਿ ਪਿਛਲੇ ਦਿਨੀ ਇਹ ਜਿਹੜੇ ਨਹਿਰੀ ਪਟਵਾਰੀ ਸੀ ਉਹ ਵੀ ਸਟ੍ਰਾਈਕ ਤੇ ਰਹੇ ਆ, ਕ੍ਰਿਸ਼ਨ ਕੁਮਾਰ ਖਿਲਾਫ ਪ੍ਰਦਰਸ਼ਨ ਵੀ ਉਹਨਾਂ ਨੇ ਕੀਤਾ ਸੀ ਵੀ ਸਾਨੂੰ ਧੱਕੇ ਨਾਲ ਪਾਣੀ ਸ਼ੋਅ ਕਰਵਾਉਣ ਲਈ ਕਿਹਾ ਜਾ ਰਿਹਾ। ਸੋ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਕਰੀਏ ਤਾਂ ਮੁੱਖ ਕਾਰਨ ਕਿਹਨੂੰ ਮੰਨਦੇ ਹੋ, ਪਾਣੀ ਕਿਹਨਾਂ ਕਾਰਨਾਂ ਕਰਕੇ ਹੇਠਾਂ ਜਾ ਰਿਹਾ? ਕਿਸਾਨਾਂ ਦੀ ਜਿਹੜੀ ਝੋਨੇ ਦੇ ਨਾਲ ਜਾਂ ਫਿਰ ਫੈਕਟਰੀਆਂ ਦਾ ਜਿਹੜਾ ਪਾਣੀ ਪੋਲੂਟਡ ਹੋ ਰਿਹਾ ਉਹਦੇ ਨਾਲ? ਕਿਉਂਕਿ ਫੈਕਟਰੀਆਂ ਜਿਹੜੀਆਂ ਨੇ ਸ਼ਰਾਬ ਦੀਆਂ ਨੇ, ਸ਼ੂਗਰ ਮਿੱਲਾਂ ਨੇ, ਉਹ ਵੀ ਲੰਮਾ ਅਰਸੇ ਤੋਂ ਜਿਹੜਾ ਪਾਣੀ ਹੈ ਉਹ ਖਿੱਚ ਕੇ ਸੜਕ ਤੋਂ ਹੇਠੋਂ ਔਰ ਬਾਅਦ ਦੇ ਵਿੱਚ ਵੇਸਟੇਜ ਪਾਣੀ ਉਹ ਨਾਲਿਆਂ 'ਚ ਪਾਉਂਦੀਆਂ।
ਦੇਖੋ, ਉਹ ਮੇਨ ਕਾਰਨ ਤਾਂ ਉਹੀ ਹੈ ਜੀ, ਪਾਣੀ ਬਾਹਰ ਜਾ ਰਿਹਾ ਪੰਜਾਬ ਦਾ। ਦੂਜੀ ਗੱਲ ਇਹ, ਜਦੋਂ ਆਪਾਂ ਝੋਨੇ ਦੀ ਗੱਲ ਕਰਦੇ ਹਾਂ, ਝੋਨੇ ਦਾ ਮਸਲਾ ਇਹ ਹੈ ਵੀ ਪੰਜਾਬ ਦੇ ਵਿੱਚ ਝੋਨਾ ਆਇਆ ਕਿਉਂ ਆ? ਕੇਂਦਰ ਸਰਕਾਰ ਉੱਤੇ ਐਮ ਐਸ ਪੀ ਦੇ ਰਹੀ ਹੈ, ਕੇਂਦਰ ਸਰਕਾਰ ਨੂੰ ਲੋੜ ਆ। ਅੱਜ ਮੰਨ ਲਓ ਪੰਜਾਬ ਦਾ ਝੋਨਾ ਜਿਹੜਾ, ਪੰਜਾਬ ਤਕਰੀਬਨ ਸੈਂਟਰਲ ਪੂਲ ਦੇ ਵਿੱਚ ਝੋਨੇ ਦਾ ਤੀਹ ਤੋਂ ਪੈਂਤੀ ਪਰਸੈਂਟ ਹਿੱਸਾ ਪਾ ਰਿਹਾ। ਝੋਨੇ ਤੋਂ ਬਗੈਰ ਉਹਨਾਂ ਦਾ ਸਰਦਾ ਨਹੀਂਗਾ। ਦੋਸ਼ੀ ਕਿਸਾਨ ਨੂੰ ਬਣਾਇਆ ਜਾ ਰਿਹਾ। ਆਪਣੀ ਐਜੀਟੇਸ਼ਨ ਚੱਲ ਰਹੀ ਹੈ ਐਮਐਸਪੀ ਤੇ, ਉਹ ਇਹੀ ਹੈ ਨਾ ਵੀ ਤੁਸੀਂ ਬਾਕੀ ਫਸਲਾਂ ਤੇ ਐਮਐਸਪੀ ਦਿਓ। ਮੂੰਗੀ ਦੀ ਪਚਾਸੀ ਸੌ ਐਮਐਸਪੀ ਆ, ਹਾਲਾਂਕਿ ਉਹ ਵੀ ਪੂਰੀ ਨਹੀਂ ਹੈਗੀ, ਰੇਟ ਪੂਰਾ ਨਹੀਂ, ਤੇ ਵਿਕ ਰਹੀ ਹੈ ਸਤੱਤਰ ਅਠੱਤਰ ਸੌ, ਪਝੱਤਰ ਸੌ, ਸੱਤ ਹਜ਼ਾਰ ਨੂੰ। ਤਾਂ ਇਹ ਇਹ ਮਸਲਾ ਜਿਹੜਾ ਹੈਗਾ ਉਹ ਸਰਕਾਰ ਦਾ ਹੈਗਾ, ਉਹ ਝੋਨਾ ਬਚਾ ਰਿਹਾ, ਕਿਸਾਨ ਨੂੰ ਦੋਸ਼ੀ ਬਣਾਇਆ ਜਾ ਰਿਹਾ। ਤੇ ਇਹ ਇਹ ਇਹਨੂੰ ਜੇ ਆਪਾਂ ਫੈਕਟਰੀਆਂ ਨੂੰ ਵੀ ਗਿਣੀਏ, ਦੇਖੋ ਆਪਾਂ ਇਹ ਨਹੀਂ ਆਂਹਦੇ ਵੀ ਇੰਡਸਟਰੀ ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਪਹਿਲੀ ਗੱਲ ਤਾਂ ਪੰਜਾਬ ਦੀਆਂ ਸਰਕਾਰਾਂ ਲੰਮੇ ਸਮੇਂ ਤੋਂ ਜਿਹੜੀਆਂ ਰਹੀਆਂ, ਇਹ ਕੋਈ ਬਿਹਤਰ ਕੰਜ਼ਿਊਟਿਵ ਮਾਹੌਲ ਨਹੀਂ ਬਣਾਉਂਦੀਆਂ ਇੰਡਸਟਰੀ ਵਾਸਤੇ। ਫਿਰ ਜਿਹੜੀ ਇੱਥੇ ਇੰਡਸਟਰੀ ਆਉਂਦੀ, ਜਿਹੜੀ ਸਾਰਿਆਂ ਨਾਲੋਂ ਨਖਿੱਧ ਹੁੰਦੀ ਹੈ, ਜਿਹਦੀ ਲੋੜ ਨਹੀਂ ਹੁੰਦੀ, ਜਿਹਨੂੰ ਕੋਈ ਫੈਕਟਰੀ ਆ ਕੋਈ ਸਟੇਟ ਝੱਲਦੀ ਨਹੀਂ, ਉਹ ਮੂੰਹ ਚੱਕ ਕੇ ਪੰਜਾਬ ਆ ਜਾਂਦਾ। ਜਿਵੇਂ ਤੁਸੀਂ ਡਾਈਂਗ ਯੂਨਿਟਸ ਹੀ ਲਾ ਲਓ, ਉਹ ਪਾਣੀ ਥੱਲੋਂ ਕੱਢ ਕੱਢ ਕੇ ਖਰਾਬ ਕਰ ਰਹੇ ਆ। ਪਹਿਲੀ ਗੱਲ ਤਾਂ ਇੰਡਸਟਰੀ ਉਸ ਤਰੀਕੇ ਦੀ ਹੋਣੀ ਚਾਹੀਦੀ ਹੈ। ਦੂਜੀ ਵੀ ਗੱਲ, ਜਿਹੜਾ ਸ਼ਹਿਰੀ ਪਾਣੀ ਆ ਜਾਂ ਇੰਡਸਟਰੀ ਆ, ਉਹਨੂੰ ਵੀ ਨਹਿਰੀ ਪਾਣੀ ਦਿੱਤਾ ਜਾਵੇ, ਉਹਨੂੰ ਥੱਲੋਂ ਕੱਢਣ ਦੀ ਲੋੜ ਨਾ ਪਵੇ। ਤੇ ਉਦੋਂ ਬਾਅਦ ਜਿਹੜਾ ਬਾਅਦ ਦੇ ਵਿੱਚ ਜਿਹੜਾ ਪਾਣੀ ਨਿਕਲਦਾ ਉਹਨੂੰ ਟਰੀਟ ਪ੍ਰੋਪਰ ਹੋਵੇ।
ਘੱਟੋ ਘੱਟ ਉਹ ਉਹ ਜਿਹੜਾ ਪਾਣੀ ਆ ਉਹ ਵੀ ਯੂਜ਼ 'ਚ ਆਵੇ। ਹੁਣ ਹੋ ਕੀ ਰਿਹਾ, ਭਾਵੇਂ ਦੀ ਸ਼ਹਿਰਾਂ ਦਾ ਪਾਣੀ ਜਾਂ ਇੰਡਸਟਰੀ ਦਾ ਪਾਣੀ ਆ, ਉਹ ਕੀ ਆ, ਇੱਥੇ ਜਿਵੇਂ ਚੋ ਆ ਉਹਨਾਂ 'ਚ ਪਾ ਦਿੰਦੇ ਆ, ਬਾਕੀ ਥਾਈਂ ਸੇਮ ਨਾਲਿਆਂ 'ਚ ਪਾ ਦਿੱਤਾ ਜਾਂਦਾ ਜਾਂ ਦਰਿਆ 'ਚ ਪਾ ਦਿੱਤਾ ਜਾਂਦਾ, ਉਹ ਗਾਂਹ ਫਰਦਰ ਪਾਣੀ ਵੇਸਟ ਹੋ ਰਿਹਾ। ਸੋ ਇਹ ਮਲਟੀਪਲ ਰੀਜ਼ਨ ਆ, ਪਰ ਇਹਦਾ ਪ੍ਰਮੁੱਖ ਰੀਜ਼ਨ ਇਹੀ ਆ ਵੀ ਪਾਣੀ ਫੈਕਟਰੀਆਂ ਨੂੰ ਦਓਗੇ ਕਿੱਥੋਂ? ਕਿਸਾਨ ਨੂੰ ਪਾਣੀ ਜੇ ਫਸਲ ਬੀਜਣੀ ਆ, ਮੰਨ ਲਓ ਝੋਨਾ ਹੀ ਨਹੀਂ ਬੀਜਾਉਣਾ ਆਪਾਂ, ਆਪਾਂ ਨੇ ਝੋਨੇ ਥਾਂ 'ਤੇ ਹੋਰ ਫਸਲਾਂ ਬੀਜਦੇ, ਮੂੰਗੀ ਬੀਜਦੇ, ਮੂੰਗੀ ਖਾਰੇ ਪਾਣੀ 'ਚ ਨਹੀਂ ਹੁੰਦੀ। ਅਤੇ ਇੱਕ ਜਿਹੜਾ ਖੇਤੀ ਦਾ ਇੱਕ ਵੱਡਾ ਨੁਕਤਾ ਜੀ, ਜੇ ਤੁਸੀਂ ਗਰਾਊਂਡ ਵਾਟਰ ਯੂਜ਼ ਕਰੋ, ਆਪਾਂ ਮੰਨ ਲਈਏ ਵੀ ਸਾਡਾ ਪਾਣੀ ਇੱਥੇ ਹੀ ਖੜ੍ਹਾ, ਥੱਲੇ ਜਾਣਾ ਹੀ ਨਹੀਂ, ਮੁੱਕਣਾ ਹੀ ਨਹੀਂ, ਫਿਰ ਵੀ ਜਦੋਂ ਤੁਸੀਂ ਥੱਲੋਂ ਧਰਤੀ 'ਚੋਂ ਪਾਣੀ ਕੱਢਦੇ ਆ, ਉਹਦੇ ਵਿੱਚ ਡਿਜ਼ੋਲਵਡ ਸਾਲਟਸ ਹੁੰਦੇ ਆ। ਪੰਜਾਬ ਦੇ ਵਿੱਚ ਐਵਰੇਜ ਜਿਹੜਾ ਹੈਗਾ ਉਹ ਸੱਤ ਅੱਠ ਸੌ ਟੀ ਡੀ ਐਸ ਪਾਣੀ ਆ ਬੋਰਾਂ ਦਾ। ਜਦੋਂ ਤੁਸੀਂ ਇੱਕ ਕਿੱਲੇ 'ਚ ਇੱਕ ਫੁੱਟ ਪਾਣੀ ਤੁਸੀਂ ਧਰਤੀ ਵਾਲਾ ਕੱਢ ਕੇ ਲਿਆਤਾ, ਉਹਨੇ ਇੱਕ ਟਨ ਸਾਲਟਸ ਲਿਆ ਕੇ ਜ਼ਮੀਨ ਦੇ ਉੱਤੇ ਲਿਆਉਣੇ ਆ, ਅਤੇ ਸਾਲਟ ਜਦੋਂ ਰੂਟ ਜ਼ੋਨ 'ਚ ਆ ਗਏ, ਉਹ 'ਚ ਕੋਈ ਫਸਲ ਨਹੀਂ ਹੋਣੀ, ਮਤਲਬ ਜ਼ਮੀਨ ਬੰਜਰ ਹੁੰਦੀ ਜਾਣੀ ਆ। ਸੋ ਉਹਦਾ ਵੀ ਹੱਲ ਨਹਿਰੀ ਪਾਣੀ ਹੈ। ਨਹਿਰੀ ਪਾਣੀ ਨੂੰ ਸਾਲਟ ਥੱਲੇ ਵਾਪਸ ਧੱਕਣੇ ਹੁੰਦੇ ਆ, ਕਿਉਂਕਿ ਉਹਦਾ ਟੀ ਡੀ ਐਸ ਲੋ ਹੁੰਦਾ। ਸੋ ਕੁੱਲ ਮਿਲਾ ਕੇ ਜਿੰਨਾ ਚਿਰ ਆਪਾਂ ਦਰਿਆਈ ਪਾਣੀ ਪੂਰਾ ਉਪਲਬਧ ਨਹੀਂ ਕਰਾਉਂਦੇ, ਜਿਹੜੀ ਤੁਸੀਂ ਐਜੀਟੇਸ਼ਨ ਦੀ ਗੱਲ ਹੋਈ ਹੈ ਨਹਿਰੀ ਪਟਵਾਰੀਆਂ ਦੀ, ਸਰਕਾਰ ਦਾ ਪੱਖ ਕੀ ਹੈ ਉੱਤੋਂ ਜੀ? ਪਾਣੀ ਪੂਰਾ ਕਰੋ ਟੇਲਾਂ 'ਤੇ। ਮੁੱਖ ਮੰਤਰੀ ਸਾਹਿਬ ਬੈਠੇ ਆ, ਉਹਨਾਂ ਦੀ ਜਿੰਨੀ ਇਹਨਾਂ ਦੀ ਐਮ ਐਲ ਏ ਆ, ਬਾਨਵੇਂ ਬਹੁਤ ਜ਼ਿਆਦਾ ਹੁੰਦੇ ਆ, ਹਰੇਕ ਹਲਕੇ 'ਚ ਇੱਕ ਐਮ ਐਲ ਏ ਆ, ਉਹਦੀ ਕਿਸੇ ਦੀ ਇਹ ਧਿਆਨ ਨਹੀਂ ਵੀ ਪਾਣੀ ਪੂਰਾ ਕਿਵੇਂ ਹੋਊਗਾ। ਤੁਹਾਨੂੰ ਮੈਂ ਇੱਥੇ ਦੱਸਦਾ ਵੀ ਪੁਰਾਣਿਆਂ ਦੇ ਵਿੱਚੋਂ ਸਾਡੇ ਰਵਿੰਦਰ ਸਿੰਘ ਬਬਲ ਐਮ ਐਲ ਏ ਹੁੰਦੇ ਸੀਗੇ ਰੱਤੇ ਖੇੜੇ ਤੋਂ, ਉਹਨਾਂ ਨੇ ਰਾਤ ਨੂੰ ਗੱਡੀ ਚੱਕਣੀ, ਟੇਲਾਂ 'ਤੇ ਗੇੜੇ ਮਾਰਦੇ ਫਿਰਨਾ ਕੱਸੀਆਂ ਤੋਂ, ਵੀ ਪਾਣੀ ਸਿਰੇ ਪੂਰਾ ਕਰਨਾ, ਵੀ ਪਾਣੀ ਘੱਟ ਆ, ਕੋਈ ਬੰਨ੍ਹ ਲੱਗ ਗਿਆ ਜਾਂ ਕੁਛ। ਉਹਦੇ ਵੱਲ ਤਾਂ ਧਿਆਨ ਹੈ ਨਹੀਂ ਗਾ। ਹੁਣ ਟੇਲਾਂ 'ਤੇ ਸਰ ਇੱਥੇ ਕ੍ਰਿਸ਼ਨ ਕੁਮਾਰ ਜੀ ਆ, ਇਹ ਜਿਹੜੇ ਬੈਠੇ ਹੈਗੇ ਆ, ਮੈਨੂੰ ਲੱਗਦਾ ਉਹ ਖੇਤੀ ਨਾਲ ਸੰਬੰਧਿਤ ਮਹਿਕਮੇ ਵਾਲੇ ਚੋਂ ਹੈ ਨਹੀਂ। ਪਹਿਲੀ ਗੱਲ ਤਾਂ ਉੱਥੇ ਤੁਸੀਂ ਪੰਜਾਬ ਦਾ ਕੋਈ ਬੰਦਾ ਲਾਓ ਜਿਹਨੂੰ ਮਸਲੇ ਦੀ ਸਮਝ ਹੋਵੇ ਪਾਣੀ ਦੀ। ਉਹ ਕਾਗਜ਼ੀ ਕਾਰਵਾਈ 'ਚ ਉਹਨਾਂ ਨੇ ਵੇਖਿਆ ਵੀ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਪਾਣੀ ਅਲੋਟਮੈਂਟ ਆ ਉਦੋਂ ਦੀ, ਉਹ ਕਹਿੰਦੇ ਉਹ ਪਾਣੀ ਕਰਕੇ ਪੂਰਾ ਕਰਕੇ ਜੀ ਟੇਲਾਂ 'ਤੇ ਵਿਖਾ ਦਿਓ, ਮੋਘੇ ਛੋਟੇ ਕਰ ਦਿਓ। ਪਾਣੀ ਪਹਿਲਾਂ ਹੀ ਪੂਰਾ ਨਹੀਂ ਪਹੁੰਚ ਰਿਹਾ, ਮੋਘੇ ਪਹਿਲਾਂ ਹੀ ਬਹੁਤ ਛੋਟੇ ਆ, ਅਤੇ ਉਹ ਟੇਲਾਂ 'ਤੇ ਜੇ ਫੋਟੋਆਂ ਪਾਉਣੀਆਂ ਤਾਂ ਸਰਕਾਰ ਨਿੱਤ ਪਾਈ ਜਾਵੇ। ਇਹਨਾਂ ਨੇ ਆਹ ਜਿਹੜੇ ਫਲੈਕਸ ਲਾਉਣੇ ਆ, ਅਤੇ ਉਹ ਫਲੈਕਸਾਂ ਦਾ ਰਿਜ਼ਲਟ ਆ ਇਲੈਕਸ਼ਨ 'ਚ ਆ ਗਿਆ। ਜੇ ਪਾਣੀ ਪਹੁੰਚਿਆ ਹੁੰਦਾ ਹਰੇਕ ਕੋਲੇ, ਪੂਰਾ ਪਾਣੀ ਗਿਆ ਹੁੰਦਾ, ਇਹਨਾਂ ਨੇ ਤੇ ਵਰਕ ਕੀਤਾ ਹੁੰਦਾ, ਤਾਂ ਉਹ ਸਾਹਮਣੇ ਆਉਣਾ ਸੀ ਨਾ। ਸੋ ਇਹ ਇਹ ਕੁੱਲ ਮਿਲਾ ਕੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੈ।
ਸੋ ਹੁਣ ਜੇ ਅਸੀਂ ਮੰਨੀਏ ਵੀ ਇਹਦਾ ਹੱਲ ਕੀ ਹੈ, ਕਿਸ ਤਰੀਕੇ ਦੇ ਨਾਲ? ਤੁਸੀਂ ਇੱਕ ਐਜੀਟੇਸ਼ਨ ਦੀ ਵੀ ਗੱਲ ਕੀਤੀ ਵੀ ਜੇਕਰ ਤਿੰਨ ਮਹੀਨਿਆਂ 'ਚ ਕੋਈ ਨਹੀਂ ਹੱਲ ਹੋਇਆ ਫਿਰ ਐਜੀਟੇਸ਼ਨ ਸ਼ੁਰੂ ਕਰਾਂਗੇ।
ਵੇਖੋ, ਹੱਲ ਤਾਂ ਇਹਦਾ ਪੋਲੀਟੀਕਲ ਹੱਲ ਆ, ਸਾਨੂੰ ਪੋਲੀਟੀਕਲ ਅਵੇਅਰਨੈਸ ਲੈ ਕੇ ਆਉਣੀ ਪਊ, ਸਰਕਾਰ ਨੂੰ ਬਲਣਾ ਪੈਣਾ, ਕੇਂਦਰ ਸਰਕਾਰ ਨੂੰ ਵੀ ਬਲਣਾ ਪੈਣਾ। ਉਹਦੇ 'ਚ ਜਿਹੜਾ ਅਸੀਂ ਪਹਿਲਾ ਜਿਹੜਾ ਮੁੱਦਕੀ ਮੋਰਚਾ ਆਪਾਂ ਲਾਇਆ ਸੀ, ਉਹਦੇ ਵਿੱਚ ਇਹ ਫੇਸ ਸੈਕਿੰਡ ਫੇਜ਼ ਆ ਸਾਡਾ, ਪਹਿਲਾ ਫੇਜ਼ ਕਦੋਂ, ਉਦੋਂ ਵੀ ਅਸੀਂ ਇਹ ਗੱਲ ਕਹੀ ਸੀ, ਦੇਖੋ ਪੰਜਾਬ ਕੋਲੇ ਪਾਣੀ ਹੈ ਨਹੀਂ, ਤੁਸੀਂ ਪਾਣੀ ਲਿਜਾ ਕੇ ਰਾਜਸਥਾਨ ਨੂੰ ਦੇਈ ਜਾਂਦੇ ਆ, ਤਾਂ ਤੁਸੀਂ ਜੇ ਰਾਜਸਥਾਨ ਨੂੰ ਪਾਣੀ ਦੇਣਾ, ਇੱਕ ਪ੍ਰੋਜੈਕਟ ਪਿਆ ਕੇਂਦਰ ਸਰਕਾਰ ਦਾ ਇੰਟਰਲਿੰਕਿੰਗ ਆਫ ਰਿਵਰਸ, ਉਹ ਕੀ ਹੈ ਜੀ, ਇੱਕ ਘਾਘਰਾ ਨਦੀ ਆ, ਟ੍ਰਿਬਿਊਟਰੀ ਆ ਗੰਗਾ ਦੀ, ਅਤੇ ਉਹ ਨੇਪਾਲ ਵਾਲੇ ਪਾਸਿਓਂ ਆ ਕੇ ਗੰਗਾ 'ਚ ਰਲਦੀ ਆ, ਉਹਦਾ ਪਾਣੀ ਹੈਗਾ ਸਾਢੇ ਚੌਦਾਂ ਐਮ ਐਫ, ਆਪਣਾ ਤਾਂ ਬਾਰਾਂ ਕੁ ਐਮ ਐਫ ਆ ਨਾ ਵੱਡੇ ਦਰਿਆ ਤੋਂ, ਸਾਢੇ ਚੌਦਾਂ, ਅਤੇ ਉਹ ਹੜ੍ਹ ਵੀ ਲਿਆਉਂਦੀ ਹਰੇਕ ਸਾਲ, ਮਤਲਬ ਪਾਣੀ ਉਸ ਏਰੀਏ 'ਚ ਵੀ ਵੇਖੋ ਬਿਹਾਰ ਹਰੇਕ ਵਾਰੀ ਸੰਕਟ 'ਚ ਫਸਦਾ ਬਾਰਿਸ਼ਾਂ 'ਚ। ਇਹਨਾਂ ਦੇ ਇੱਕ ਇੰਟਰਲਿੰਕਿੰਗ ਚ ਪਲਾਨ ਸੀਗਾ ਘਾਗਰਾ ਸ਼ਾਰਦਾ ਯਮੁਨਾ ਲਿੰਕ ਨਹਿਰ, ਉਹਦਾ ਪਾਣੀ ਪੰਜਾਬ ਦੇ ਮੂਨਕ ਨੂੰ ਵੀ ਆਉਣਾ ਸੀ ਤੇ ਗਾਂਹ ਉਹਨਾਂ ਨੇ ਰਾਜਸਥਾਨ ਨੂੰ ਦੇਣਾ। ਅਸੀਂ ਇਹ ਆਨੇ ਵੀ ਸਰਕਾਰ ਪਹਿਲਾਂ ਤਾਂ ਇਹ ਤੈਅ ਕਰੇ, ਪੰਜਾਬ ਸਰਕਾਰ ਇਹ ਕਵੇ ਵੀ ਸਾਡੇ ਪਾਣੀ ਸਾਡੇ ਆ, ਅਸੀਂ ਆਪਦੇ ਹਿਸਾਬ ਨਾਲ ਵਰਤਾਂਗੇ, ਤੁਸੀਂ ਆਪਦਾ ਪ੍ਰਬੰਧ ਕਰੋ। ਤੇ ਕੇਂਦਰ ਨੂੰ ਵੀ ਕਹਿੰਦੇ ਆ ਵੀ ਉਹ ਨਹਿਰ ਬਣਾ ਕੇ ਪ੍ਰਬੰਧ ਕਰੇ। ਉਹ ਉਹ ਉਹਦੀ ਫੀਜ਼ੀਬਿਲਟੀ ਰਿਪੋਰਟ ਵੀ ਹੋਈ ਵੀ ਹੈ। ਗੱਲ ਕਿੱਡੀ ਕਾ, ਇੰਨੇ ਇੰਨੇ ਤੁਸੀਂ ਹਾਈਵੇ ਬਣਾਤੇ ਆ, ਤੁਸੀਂ ਆਹ ਜਿਹੜਾ ਹਾਈਵੇ ਬਣ ਰਿਹਾ ਆਪਣੇ, ਇਹ ਕਿੰਨਾ ਦਸ ਫੁੱਟ ਉੱਚਾ ਬਣਾ ਕੇ ਕਿੰਨੀ ਕੰਕਰੀਟ ਪਾਤੀ, ਇੰਨੇ 'ਚ ਨਹਿਰ ਬਣਨੀ ਹੈ, ਇਦੋਂ ਕੋਈ ਵੱਧ ਖਰਚਾ ਤਾਂ ਨਹੀਂ ਆਉਣਾ। ਜੇ ਤੁਸੀਂ ਇਹ ਬਣਾ ਸਕਦੇ ਹੋ, ਨਹਿਰ ਬਣਾ ਕੇ ਪਾਣੀ ਲਿਆ ਕੇ ਰਾਜਸਥਾਨ ਨੂੰ ਦਿਓ। ਘੱਟੋ ਘੱਟ ਜਿਹੜਾ ਰਾਜਸਥਾਨ ਵਾਲਾ ਫੀਡਰ ਵਾਲਾ ਪਾਣੀ ਹੈ ਸਾਢੇ ਅੱਠ, ਉਹ ਪੰਜਾਬ ਨੂੰ ਵਰਤੋਂ ਵਾਸਤੇ ਦਿਓ ਤਾਂ ਕਿ ਕੁਝ ਸਮੇਂ ਲਈ ਇਹਦਾ ਹੱਲ ਹੋ ਸਕੇ।
ਧੰਨਵਾਦ। ਤਾਂ ਖਾਸ ਤੌਰ ਦੇ ਉੱਪਰ ਮੁੱਦਾ ਇਹੀ ਹੈ ਵੀ ਨਹਿਰੀ ਪਾਣੀ ਜਿਹੜਾ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਕਿਉਂਕਿ ਨਹਿਰਾਂ ਦੇ ਵਿੱਚੋਂ ਦੀ ਹੋ ਕੇ ਦੂਸਰੇ ਸੂਬਿਆਂ ਨੂੰ ਪਾਣੀ ਪਹੁੰਚਾਉਣਾ ਕਿਤੇ ਨਾ ਕਿਤੇ ਪੰਜਾਬ ਦੇ ਲਈ ਹਾਨੀਕਾਰਕ ਹੈ, ਕਿਉਂਕਿ ਨਹਿਰਾਂ ਦੇ ਵਿੱਚੋਂ ਪਾਣੀ ਨਾਲ ਨਿਕਲਣਾ ਕਰਕੇ ਸਮਰਸੀਬਲ ਲਗਾਉਣੇ ਪੈਂਦੇ ਆ ਕਿਸਾਨਾਂ ਨੂੰ, ਟਿਊਬਵੈੱਲ ਲਗਾਉਣੇ ਪੈਂਦੇ ਔਰ ਮੋਟਰਾਂ ਤੋਂ ਪਾਣੀ ਜਿਹੜਾ ਹੈਗਾ ਪੱਧਰ ਲਗਾਤਾਰ ਨੀਵਾਂ ਹੁੰਦਾ ਜਾ ਰਿਹਾ। ਸੋ ਦੂਸਰੇ ਪਾਸੇ ਫੈਕਟਰੀਆਂ ਔਰ ਜਿਹੜਾ ਪਾਣੀ ਹੈ, ਆਪਣਾ ਵੇਸਟ ਹੈ, ਉਹ ਨਾਲਿਆਂ ਦੇ ਵਿੱਚ ਪਾਉਂਦੀਆਂ ਹੈ, ਦਰਿਆਵਾਂ ਦੇ ਵਿੱਚ ਪਾਉਂਦੀਆਂ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ। ਸੋ ਹਾਲਾਂਕਿ ਮਿਸਲ ਸਤਲੁਜ ਨੇ ਇਹ ਵੀ ਕਿਹਾ ਹੈ ਕਿ ਤਿੰਨ ਮਹੀਨਿਆਂ ਦਾ ਇੱਕ ਸਮਾਂ ਦਿੱਤਾ ਹੈ, ਜਿਸ ਤੋਂ ਬਾਅਦ ਜੇ ਨਹੀਂ ਉਹ ਮੰਗਾਂ ਮੰਨੀਆਂ ਜਾਂਦੀਆਂ ਤਾਂ ਫਿਰ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।